ਮੈਂ ਸਵਾਲ ਪੁੱਛਿਆ ਸੀ, ਆ ਚੰਨੀ ਲੀਡਰ ਸੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ, ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ। 5 ਮਿੰਟ ਬਾਅਦ ਕੁਝ ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ। ਨਹੀਂ ਦੱਸ ਸਕਦੇ। ਫਿਰ ਮੈਂ ਅਖੀਰ 'ਚ ਕਹਿ ਕੇ ਅੱਕ ਕੇ ਕਿ ਮੈਂ ਇੱਕ ਦੱਸ ਦਿਓ। ਤੇ ਚੰਨੀ ਨੇ ਕੀ ਜਵਾਬ ਦਿੱਤਾ, ਤੁਹਾਨੂੰ ਸੁਣਿਆ ਹੋਣਾ ਹੈ। ਉਹ ਸੜਕਾਂ ਤੇ ਪੈਚ ਲਾਏ ਸੀ, ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ। ਸੜਕਾਂ ਦੇਖੋ ਕੀ ਹਾਲ ਹੋਏ ਪਏ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੁਸੀਂ ਦੇਖੀ? ਯਾਦ ਕਰੋ ਕਿ ਆਹ ਚੀਜ਼ ਕਾਂਗਰਸ ਦੀ 25 ਸਾਲਾਂ 'ਚ ਇਹਨਾਂ ਨੇ ਬਣਾਈ ਹੈ। ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਝ ਕੀਤਾ ਹੀ ਨਹੀਂ। ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ 'ਚ ਵੀ ਮੈਂ ਸਵਾਲ ਪੁੱਛਿਆ ਸੀ, ਆ ਚੰਨੀ ਲੀਡਰ ਸੀ, ਉਦੋਂ ਲਾਲ ਸਿੰਘ ਜੀ ਸਾਰੇ ਬੈਠੇ ਸੀ, ਬੀਬੀ ਭੱਠਲ। ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਕਿਹਾ ਜੀ ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ, ਕਿਹੜੀ ਬਾਹਰ ਦੀ ਹੈ, ਕਿਹਨੇ ਕੀ ਕੀਤਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ, ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ। 5 ਮਿੰਟ ਬਾਅਦ ਕੁਝ ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ। ਨਹੀਂ ਦੱਸ ਸਕਦੇ। ਫਿਰ ਮੈਂ ਅਖੀਰ 'ਚ ਕਹਿ ਕੇ ਅੱਕ ਕੇ ਕਿ ਮੈਂ ਇੱਕ ਦੱਸ ਦਿਓ। ਤੇ ਚੰਨੀ ਨੇ ਕੀ ਜਵਾਬ ਦਿੱਤਾ, ਤੁਹਾਨੂੰ ਸੁਣਿਆ ਹੋਣਾ ਹੈ। ਉਹ ਸੜਕਾਂ ਤੇ ਪੈਚ ਲਾਏ ਸੀ, ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ। ਸੜਕਾਂ ਦੇਖੋ ਕੀ ਹਾਲ ਹੋਏ ਪਏ। ਮੈਂ ਸਵਾਲ ਪੁੱਛਿਆ ਸੀ, ਆ ਚੰਨੀ ਲੀਡਰ ਸੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ, ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ। 5 ਮਿੰਟ ਬਾਅਦ ਕੁਝ ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ। ਨਹੀਂ ਦੱਸ ਸਕਦੇ। ਫਿਰ ਮੈਂ ਅਖੀਰ 'ਚ ਕਹਿ ਕੇ ਅੱਕ ਕੇ ਕਿ ਮੈਂ ਇੱਕ ਦੱਸ ਦਿਓ। ਤੇ ਚੰਨੀ ਨੇ ਕੀ ਜਵਾਬ ਦਿੱਤਾ, ਤੁਹਾਨੂੰ ਸੁਣਿਆ ਹੋਣਾ ਹੈ। ਉਹ ਸੜਕਾਂ ਤੇ ਪੈਚ ਲਾਏ ਸੀ, ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ। ਸੜਕਾਂ ਦੇਖੋ ਕੀ ਹਾਲ ਹੋਏ ਪਏ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੁਸੀਂ ਦੇਖੀ? ਯਾਦ ਕਰੋ ਕਿ ਆਹ ਚੀਜ਼ ਕਾਂਗਰਸ ਦੀ 25 ਸਾਲਾਂ 'ਚ ਇਹਨਾਂ ਨੇ ਬਣਾਈ ਹੈ। ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਝ ਕੀਤਾ ਹੀ ਨਹੀਂ। ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ 'ਚ ਵੀ ਮੈਂ ਸਵਾਲ ਪੁੱਛਿਆ ਸੀ, ਆ ਚੰਨੀ ਲੀਡਰ ਸੀ, ਉਦੋਂ ਲਾਲ ਸਿੰਘ ਜੀ ਸਾਰੇ ਬੈਠੇ ਸੀ, ਬੀਬੀ ਭੱਠਲ। ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਕਿਹਾ ਜੀ ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ, ਕਿਹੜੀ ਬਾਹਰ ਦੀ ਹੈ, ਕਿਹਨੇ ਕੀ ਕੀਤਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ, ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ।
5 ਮਿੰਟ ਬਾਅਦ ਕੁਝ ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ, ਨਹੀਂ ਦੱਸ ਸਕਦੇ। ਫਿਰ ਮੈਂ ਅਖੀਰ ਚ ਕਹਿ ਕੇ ਅੱਕ ਕੇ ਕਿ ਮੈਂ ਇੱਕ ਦੱਸ ਦਿਓ। ਤੇ ਚੰਨੀ ਨੇ ਕੀ ਜਵਾਬ ਦਿੱਤਾ, ਤੁਹਾਨੂੰ ਸੁਣਿਆ ਹੋਣਾ ਹੈ। ਉਹ ਸੜਕਾਂ ਤੇ ਪੈਚ ਲਾਏ ਸੀ, ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ। ਸੜਕਾਂ ਦੇਖੋ ਕੀ ਹਾਲ ਹੋਏ ਪਏ।